ਵਿੱਚ ਮੌਸਮ ਨੇ ਬਦਲਿਆ ਮਿਜਾਜ਼, ਹਲਕੇ ਮੀਂਹ ਨੇ ਗਰਮੀ ਤੋਂ ਲੋਕਾਂ ਨੂੰ ਰਾਹਤ ਦਿੱਤੀ ਹੈ। ਪਿਛਲੇ ਸਾਲ ਵੀ ਫਰਵਰੀ ਦੇ ਮਹੀਨੇ ਕਾਫੀ ਗਰਮੀ ਸੀ, ਮੀਂਹ ਦੇ ਨਾਲ ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਿਲੇਗੀ। ਸੋ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਫਰਵਰੀ ਦੇ ਮਹੀਨੇ ਕਾਫੀ ਗਰਮੀ ਸੀ, ਪਰ ਇਸ ਵਾਰ ਜਿਹੜਾ ਕਿ ਮੌਸਮ ਦੇ ਵੱਲੋਂ ਅਚਾਨਕ ਮਿਜਾਜ਼ ਬਦਲਿਆ ਗਿਆ, ਮੀਂਹ ਦੇ ਨਾਲ ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਿਲੇਗੀ। ਸੋ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਮੌਸਮ ਜਿਹੜਾ ਕਰਵਟ ਬਦਲਦਾ ਨਜ਼ਰ ਆ ਰਿਹਾ। ਪਿਛਲੇ ਦਿਨ ਹੀ ਜਿਹੜਾ ਹੈਗਾ ਫਰਵਰੀ ਦੇ ਮਹੀਨੇ ਦੇ ਵਿੱਚ ਵੀ ਜਿਹੜਾ ਹੈ ਗਰਮੀ ਦਾ ਅਹਿਸਾਸ ਜ਼ਰੂਰ ਦਵਾਇਆ, ਲੇਕਿਨ ਅੱਜ ਜਿਹੜਾ ਹੈਗਾ ਇੱਕ ਵਾਰੀ ਫੇਰ ਮੌਸਮ ਨੇ ਜਿਹੜੀ ਹੈ ਕਰਵਟ ਬਦਲੀ ਹੈ। ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ ਪਟਿਆਲਾ ਦੇ ਵਿੱਚ ਜਿਹੜਾ ਹੈ ਬਾਰਿਸ਼ ਜਿਹੜੀ ਹੈ ਹਲਕੀ ਹਲਕੀ ਜਿਹੜੀ ਬਾਰਿਸ਼ ਉਹ ਦਿਖਾਈ ਦੇ ਰਹੀ ਹੈ। ਕਿਤੇ ਨਾ ਕਿਤੇ ਜਿਹੜੀ 3-4 ਦਿਨ ਤੋਂ ਜਿਹੜੀ ਹੈ ਗਰਮੀ ਜਿਹੜੀ ਪੈ ਰਹੀ ਸੀਗੀ, ਉਸ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਗੱਲਬਾਤ ਵੀ ਕਰਦੇ ਆ, ਸਾਡੇ ਨਾਲ ਲੋਕ ਵੀ ਹੈਗੇ ਨੇ। 3-4 ਦਿਨ ਤੋਂ ਜਿਹੜਾ ਗਰਮੀ ਪੈ ਰਹੀ ਸੀਗੀ, ਕੀ ਲੱਗਦਾ ਵੀ ਇਸ ਬਾਰਿਸ਼ ਨਾਲ ਥੋੜੀ ਰਾਹਤ ਮਿਲੀ?
ਬਿਲਕੁਲ ਰਾਹਤ ਮਿਲੇਗੀ।
ਲਗਾਤਾਰ ਜਿਹੜਾ ਫਰਵਰੀ ਦੇ ਵਿੱਚ ਵੀ ਮੌਸਮ ਜਿਹੜਾ ਬਦਲਦਾ ਜਾ ਰਿਹਾ ਸੀਗਾ।
ਬਹੁਤ ਅੱਛੀ ਗੱਲ ਹੈ ਕਿ ਮੌਸਮ ਜਲਦੀ ਚੇਂਜ ਹੋ ਗਿਆ ਹੈ। ਇਸ ਮੌਸਮ ਤੋਂ ਸਰਦੀ ਹੋਇਆ ਕਰਦੀ ਸੀ, ਲੇਕਿਨ ਮੌਸਮ ਜਲਦੀ ਤਬਦੀਲ ਹੋਈ ਹੈ।
ਸੋ ਬਿਲਕੁਲ ਹੋਰ ਵੀ ਸਾਡੇ ਨਾਲ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਗੱਲ ਕਰੀਏ ਵੀ ਲਗਾਤਾਰ ਮੌਸਮ ਜਿਹੜਾ ਫਰਵਰੀ ਦੇ ਪਿਛਲੇ ਸਾਲ ਵੀ ਕਾਫੀ ਗਰਮੀ ਸੀਗੀ, ਇਸ ਵਾਰ ਵੀ ਕੁਝ ਦਿਨਾਂ ਤੋਂ ਗਰਮੀ ਜਿਹੜੀ ਹੈ ਉਹ ਚੱਲ ਰਹੀ ਹੈ। ਅੱਜ ਬਾਰਿਸ਼ ਹੋ ਰਹੀ ਹੈ ਪਟਿਆਲਾ ਦੇ ਵਿੱਚ।
ਅੱਜ ਮੌਸਮ ਕਈ ਦਿਨਾਂ ਤੋਂ ਮੌਸਮ ਗਰਮ ਸੀ, ਦੁਬਾਰਾ ਤੋਂ ਫਿਰ ਠੰਡਾ ਹੋ ਰਿਹਾ ਜੀ। ਅੱਗੇ ਨਾਲੋਂ ਇਹ ਮੌਸਮ ਠੰਡਾ ਹੈ। ਜਿਵੇਂ ਗਰਮੀ ਐਤਕੀ ਜਲਦੀ ਆ ਗਈ ਸੀਗੀ, ਇਹ ਦੁਬਾਰਾ ਤੋਂ ਮੌਸਮ ਹੈ ਜਿਹੜੇ ਚੱਲ ਰਿਹਾ ਹੈ ਅੱਜ।
ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, ਇੰਡੀਆ ਨਿਊਜ਼।